ਪਰ ਕੁਆਲਿਟੀ ਤੁਹਾਡੇ ਸਾਹਮਣੇ ਚੱਲ ਰਹੀ ਹੈ, ਡਿਸਪਲੇ ਚੈੱਕ ਕਰਾ ਦਿਓ ਕੁਆਲਿਟੀ। ਖੜੇ ਮੋਟਰਸਾਈਕਲ ਦਾ ਨੰਬਰ ਵੀ ਦਿਖ ਰਿਹਾ, ਪਲੱਸ ਰਾਤ ਨੂੰ ਵੀ ਇਹੀ ਕੁਆਲਿਟੀ ਦੇ ਵਿੱਚ ਆਊਗਾ। ਅੱਛਾ, ਰਾਤ
ਜੇਕਰ ਤੁਸੀਂ ਇਹਨਾਂ ਤੋਂ C C T V ਕੈਮਰੇ ਲਵਾਉਣੇ ਆ ਤਾਂ ਬਹੁਤ ਵਧੀਆ ਸਕੀਮਾਂ ਲਾਤੀਆਂ, ਆਫਰ ਦੀਵਾਲੀ ਤੱਕ ਲਾਏ ਨੇ। ਕਹਿੰਦੇ ਅਗਰ ਸੈਟਅਪ ਲਵਾਉਣੇ ਹੋ ਕੈਮਰਿਆਂ ਦਾ ਤਾਂ ਤੁਹਾਨੂੰ ਵਾਈਫਾਈ ਫ੍ਰੀ ਉਹ ਦੇ ਦੇਣਾ। ਉਸ ਤੋਂ ਇਲਾਵਾ ਇੱਧਰ ਇਹਨਾਂ ਨੇ ਫਲੈਕਸ ਵੀ ਲਾਈ ਆ ਬਾਈ, ਪੜ੍ਹਾ ਦੀ ਮਾੜਾ ਜਿਹਾ ਫਲੈਕਸ ਦੇ ਉੱਪਰ। ਹੁਣ ਜਿਹੜੇ ਸੋਚਦੇ ਨੇ ਵੀ ਯਾਰ ਵਾਧੂ ਖਰਚਾ ਹੋ ਜਾਊਗਾ ਕੈਮਰੇ ਲਵਾਉਣ ਦੇ, ਆਹ ਪੜ੍ਹ ਲਓ ਕੀ ਲਿਖਿਆ ਹੋਇਆ, ਜ਼ੀਰੋ ਪਰਸੈਂਟ ਡਾਊਨ ਪੇਮੈਂਟ ਤੇ ਬਜਾਜ ਕਾਰਡ ਦੇ ਉੱਪਰ ਤੁਸੀਂ ਕੈਮਰੇ ਲਵਾ ਸਕਦੇ ਹੋ ਬਾਈ ਇਹਨਾਂ ਤੋਂ ਕੈਮਰੇ। ਤੇ ਪੇਮੈਂਟ ਕਿਵੇਂ ਕਰਨੀ ਆ? ਕਿਸ਼ਤਾਂ ਦੇ ਵਿੱਚ। ਤੇ ਕੈਮਰੇ ਵੀ ਐਡੇ ਘੈਂਟ ਘੈਂਟ ਨੇ। ਅੱਛਾ, ਇੱਕ ਹੋਰ ਗੱਲ ਹੈ, ਜਿਹੜਾ ਤੁਹਾਨੂੰ ਫ੍ਰੀ ਵਾਈਫਾਈ ਦੇ ਰਹੇ ਨੇ, Jio ਦਾ ਵਾਈਫਾਈ ਦੇ ਰਹੇ ਨੇ, ਮਤਲਬ ਕੈਮਰੇ ਲਾਉਣ 'ਚ ਇਹੀ ਪ੍ਰੋਬਲਮ ਆਉਂਦੀ ਸੀ। ਇਹ ਤਾਂ ਮੈਂ ਥੋੜ੍ਹੀਆਂ ਜਿਹੀਆਂ ਸਕੀਮਾਂ ਦੱਸੀਆਂ ਨੇ। ਆ ਜਾਓ ਅੰਦਰ ਚੱਲਦੇ ਆ, ਨਾਲੇ ਕੈਮਰਿਆਂ ਦੀ ਕੁਆਲਿਟੀ ਚੈੱਕ ਕਰਾਉਣੇ ਆ, ਨਾਲੇ ਬਾਕੀ ਜਿਹੜੀਆਂ ਚੀਜ਼ਾਂ ਲਾਉਂਦੇ ਨੇ ਉਹਨਾਂ ਦੀ ਕੁਆਲਿਟੀ ਚੈੱਕ ਕਰਾਉਣੇ ਆ, ਤੇ ਨਾਲੇ ਹੋਰ ਆਫਰ ਵੀ ਹੈਗੇ ਨੇ। ਜੁੜੇ ਰਹੋ। ਜਿਹੜੇ ਸਾਰੇ ਕੈਮਰੇ ਮਿਲਦੇ ਨੇ, ਲਾ ਰੱਖੇ ਨੇ ਸਾਰੇ ਕੈਮਰੇ, ਮਤਲਬ ਸਸਤੇ ਤੋਂ ਸਸਤਾ ਕੈਮਰਾ ਵੀ ਇਹਨਾਂ ਕੋਲੇ ਤੁਹਾਨੂੰ ਮਿਲ ਜੂਗਾ ਤੇ ਮਹਿੰਗੇ ਤੋਂ ਮਹਿੰਗਾ ਕੁਆਲਿਟੀ ਵਾਈਜ਼ ਵੀ ਇਹ ਇਹਨਾਂ ਕੋਲੇ A to Z ਕੈਮਰੇ ਹੈਗੇ ਨੇ।
ਕਹਿੰਦੇ ਵੀਡੀਓ ਦੇ
ਤੇ ਬਾਈ ਬਾਕੀ ਗੱਲਾਂ ਬਾਅਦ ਚੋਂ ਕਰਾਂਗੇ, ਪਹਿਲਾਂ ਐਂ ਦੱਸੋ ਵੀ ਆਫਰ ਕੀ ਲਾਏ ਨੇ ਦੀਵਾਲੀ ਤੇ?
ਆਫਰ ਤਾਂ ਜੀ ਆਪਾਂ ਨੇ ਐਸੀ ਆਫਰ ਲਾਈ ਹੈ, ਮੈਂ ਕਹਿੰਦਾ ਸ਼ਾਇਦ ਹੀ ਤੁਹਾਨੂੰ ਕਿਤੇ ਇਹ ਆਫਰ ਸੁਣਨ ਨੂੰ ਤੁਹਾਨੂੰ ਕਦੇ ਮਿਲੀ ਹੋਵੇ, ਕਿਉਂਕਿ ਜ਼ਿਆਦਾਤਰ ਮੋਸਟਲੀ ਕਿਤੇ ਵੀ ਆਪਾਂ ਸਾਈਡ ਜਾਂ ਕਿਤੇ ਵੀ ਕੈਮਰੇ ਦਾ ਕੋਈ ਵੀ ਸੋਚਦਾ ਕੈਮਰੇ ਬਾਰੇ, ਸਾਰਿਆਂ ਨਾਲੋਂ ਪਹਿਲਾਂ ਆਉਂਦੀ ਹੈ ਦਿੱਕਤ ਵਾਈਫਾਈ ਦੀ।
ਵਾਈਫਾਈ ਦੀ, ਠੀਕ ਹੈ।
ਵਾਈਫਾਈ ਦੀ ਹੁਣ ਆਪਾਂ ਨੇ ਵਾਈਫਾਈ ਦਾ ਇਹ ਸਿਸਟਮ ਕਰਤਾ ਕਿ ਜਿੰਨੇ ਮਰਜ਼ੀ ਕੈਮਰੇ ਇੰਸਟਾਲੇਸ਼ਨ ਹੋਵੇ, ਠੀਕ ਹੈ ਨੀ, ਇੱਕ ਵਾਈ ਸੈਟਅਪ ਹੋਵੇ, ਉਹਦੇ ਨਾਲ ਆਪਣਾ ਵਾਈਫਾਈ ਟੋਟਲੀ ਫ੍ਰੀ ਹੈ,
ਵਾਈਫਾਈ ਦਾ ਇੱਕ ਵੀ ਪੈਸਾ ਨਹੀਂ ਲੈਣਾ,
ਇੱਕ ਇੱਕ ਵੀ ਪੈਸਾ ਨਹੀਂ ਲੈਣਾ ਹੈਗਾ। ਪਲੱਸ ਵਾਈਫਾਈ ਦੇ ਨਾਲ ਤੁਹਾਨੂੰ D T H, ਜਿਵੇਂ ਜਿਵੇਂ ਕਿ ਡਿਸ਼ ਟੀਵੀ ਜਿਹਨਾਂ ਚੱਲਦਾ ਹੁੰਦਾ, ਪਲੱਸ ਨਾਲ ਡਿਸ਼ ਟੀਵੀ ਵਾਲੀ ਜਿਹੜਾ ਉਹ ਪੈਨਲ, ਇਹ ਵੀ ਫ੍ਰੀ ਦਿੱਤਾ ਜਾਊਗਾ, ਯਾਨੀ ਕਿ ਇਹਦਾ ਵੀ ਕੋਈ ਪ੍ਰਾਈਸ ਨਹੀਂ ਹੋਣਾ ਹੈਗਾ।
ਮਤਲਬ ਐਂ ਸਮਝ ਲਓ ਵੀ ਇਹ ਵੀ ਕੋਈ ਐਂ ਨਹੀਂ ਹੈਗਾ ਆਮ ਖਾਸ ਕੰਪਨੀ ਦਾ। ਆਹ ਪੜ੍ਹ ਲਓ ਕੀ ਲਿਖਿਆ ਹੋਇਆ, ਬ੍ਰਾਂਡ ਦਾ ਜਿਹੜਾ ਹੈਗਾ ਤੁਹਾਨੂੰ ਵਾਈਫਾਈ ਲੱਗਣਾ ਤੇ ਬ੍ਰਾਂਡ ਦੇ ਇਹਦੇ ਨਾਲ ਚੈਨਲ ਵੀ ਚੱਲਣਗੇ।
ਹੂੰ ਇਹਦੇ ਨਾਲ ਘੱਟੋ ਘੱਟ ਪੰਜ ਸੌ ਚੈਨਲ ਚੱਲੂ ਇਹਦੇ ਨਾਲ।
ਬੱਲੇ ਬੱਲੇ ਬੱਲੇ, ਮਤਲਬ ਤੁਹਾਡਾ ਉਹ ਖਰਚਾ ਵੀ ਹੈ ਜਿਹੜਾ ਉਹ ਵੀ ਕੱਟ ਹੋ ਗਿਆ।
ਹਾਂਜੀ ਹਾਂ, ਉਹ ਵੀ ਘੱਟ ਹੋ ਗਿਆ, ਠੀਕ ਹੈ ਨਾ ਜੀ।
ਠੀਕ ਹੈ।
ਉਹ ਇਹਦੇ ਨਾਲ ਕੈਮਰੇ ਤੁਸੀਂ ਜਿਹੜੇ ਮਰਜ਼ੀ ਬ੍ਰਾਂਡ 'ਚ ਲਵਾ ਸਕਦੇ ਹੋ, ਜਿਵੇਂ ਕਿ ਹਿਕਵਿਜ਼ਨ ਲੈ ਲਓ ਜਾਂ ਆਪਣੇ ਲਵੇ ਸੀ ਪੀ ਪਲੱਸ ਲੈ ਲਓ, ਅਦਰ ਬ੍ਰਾਂਡ ਜੋ ਵੀ ਚੂਜ਼ ਕਰ ਸਕਦੇ ਹੋ।
ਤੇ ਫਿਰ ਇਹਦੇ ਨਾਲ ਕੈਮਰੇ ਕਿਹੜੇ ਦੇ ਰਹੇ ਹੋ?
ਚਾਰ ਕੈਮਰਾ ਸੈਟਅਪ, ਉਹਦੇ ਨਾਲ ਤੁਹਾਨੂੰ ਵਾਈਫਾਈ ਟੋਟਲੀ ਫ੍ਰੀ ਹੈ,
ਵਾਈਫਾਈ ਟੋਟਲੀ ਫ੍ਰੀ ਆ, ਨਾਲ ਤੁਹਾਨੂੰ ਜਿਹੜਾ ਚੈਨਲ ਚੱਲਦੇ ਨੇ D T H ਵਾਲੇ ਚੈਨਲ ਉਹ ਵੀ ਟੋਟਲੀ ਫ੍ਰੀ ਆ, ਇੰਸਟਾਲੇਸ਼ਨ ਬਿਲਕੁਲ ਫ੍ਰੀ ਆ।
ਉਹ ਵੀ ਫ੍ਰੀ, ਉਹ ਵੀ ਫ੍ਰੀ ਹੈ। ਹਾਂ,
ਤੇ ਇਸ ਤੋਂ ਬਾਅਦ ਅਗਰ ਆਪਾਂ ਗੱਲ ਕਰ ਲਈਏ ਕੁਆਲਿਟੀ ਦੀ, ਕੈਮਰੇ ਦੀ ਕੁਆਲਿਟੀ ਕਿਸ ਤਰ੍ਹਾਂ ਦੀ ਦਿੰਦੇ ਹੋ ਫਿਰ?
ਦੇਖੋ ਜੇ ਆਪਣੇ ਨੀਅਰ ਅਬਾਊਟ ਤੁਸੀਂ ਮੰਨ ਕੇ ਚੱਲੋ, ਜੇ ਕਿਸੇ ਦੇ ਬੰਦੇ ਦਾ ਬਜਟ ਹੈਗਾ ਵਧੀਆ, ਦੇਖੋ ਫਿਰ ਤਾਂ ਐ ਐ ਹੁੰਦਾ ਹਿਕਵਿਜ਼ਨ 'ਚ ਜਾਂ ਦੂਆ ਅਦਰ ਜਿਹੜੇ ਮਰਜ਼ੀ ਬ੍ਰਾਂਡ ਚੂਜ਼ ਕਰ ਸਕਦਾ ਬੰਦਾ, ਠੀਕ ਹੈ ਜੀ।
ਠੀਕ ਹੈ।
ਉਸ ਤੋਂ ਬਾਅਦ ਜੇ ਹੈਗਾ ਕਿ ਹਾਂ ਜੀ ਆਪਣੇ ਦਾ ਬਜਟ ਵੀ ਘੱਟ ਹੈ, ਯਾਨੀ ਕਿ ਆਪਾਂ ਨੂੰ ਕੁਆਲਿਟੀ ਵੀ ਚਾਹੀਦੀ ਹੈ, ਪਰ ਕੁਆਲਿਟੀ ਤੁਹਾਡੇ ਸਾਹਮਣੇ ਚੱਲ ਰਹੀ ਹੈ, ਡਿਸਪਲੇ ਚੈੱਕ ਕਰਾ ਦਿਓ ਕੁਆਲਿਟੀ। ਖੜੇ ਮੋਟਰਸਾਈਕਲ ਦਾ ਨੰਬਰ ਵੀ ਦਿਖ ਰਿਹਾ, ਪਲੱਸ ਰਾਤ ਨੂੰ ਵੀ ਇਹੀ ਕੁਆਲਿਟੀ ਦੇ ਵਿੱਚ ਆਊਗਾ,
ਅੱਛਾ, ਰਾਤ ਦਾ ਵੀ, ਰਾਤ ਦਿਨ ਦਾ ਵੀ ਕੋਈ ਫਰਕ ਨਹੀਂ ਪੈਂਦਾ ਇਹਦੇ 'ਚ।
ਰਾਤ ਦਿਨ ਦਾ ਵੀ। ਹਾਂ, ਇਹ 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 ਤੁਸੀਂ ਆਹ ਦੇਖੋ ਜੀ, ਆਹ ਪਏ ਨੇ ਟਰੈਗੋਸ ਕੰਪਨੀ ਆਪਣੇ ਲਵੇ ਕੈਮਰੇ ਪਏ ਨੇ।
ਠੀਕ ਹੈ। ਇਹ ਕਿਹੜਾ ਕੈਮਰਾ ਜਿਹੜਾ ਚੱਲ ਰਿਹਾ?
ਹਾਲਾਂਕਿ ਬਜਟ ਰੇਂਜ ਮੈਂ ਕਹਿੰਦਾ ਕੁਝ ਵੀ ਨਹੀਂ ਹੈਗੀ ਕੈਮਰੇ ਦੀ, ਉਹ ਲੌਂਗ ਲਾਈਫ ਕੈਮਰਾ ਹੈ, ਲੌਂਗ ਲਾਈਫ ਕੈਮਰੇ।
ਲੌਂਗ ਲਾਈਫ ਕੈਮਰਾ ਤੇ ਮੈਟਲ ਦੇ ਵਿੱਚ ਬਣਿਆ ਹੋਇਆ ਕੈਮਰਾ।
ਹਾਂ ਹਾਂ ਹੂੰ
ਦੇਖੋ ਜੀ ਕੀ ਬਾਤ ਹੈ, ਮਤਲਬ ਇਹ ਬਾਈ ਉਹਨਾਂ ਦੇ ਲਾਇਆ ਹੋਇਆ ਤੇ ਇਹਦੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ।
ਚੈੱਕ ਕਰ ਸਕਦੇ ਹੋ।
ਤੇ ਇੱਕ ਹੋਰ ਹੁੰਦਾ, ਮਤਲਬ ਸਾਰੀਆਂ ਕੰਪਨੀਆਂ ਜਿਹੜੀਆਂ ਹੁੰਦੀਆਂ ਨੇ ਉਹ ਆਪਣੇ ਕੋਲ ਮਿਲ ਜਾਣਗੀਆਂ ਬਾਈ,
ਹਾਂਜੀ ਹਾਂਜੀ, ਚਾਹੇ ਤੁਸੀਂ ਜਿਹੜੇ ਮਰਜ਼ੀ ਬ੍ਰਾਂਡ ਦੇ ਵਿੱਚ ਆਪਣੇ ਤੋਂ ਕੋਟੇਸ਼ਨ ਲੈ ਸਕਦੇ ਹੋ।
ਲੈ ਸਕਦੇ ਹੋ। ਮਤਲਬ ਇੱਕ ਵਾਰੀ ਜਿਹੜਾ ਤੁਸੀਂ ਕੈਮਰੇ ਲਵਾਉਣੇ ਨੇ, ਕੋਟੇਸ਼ਨ ਬਾਈ ਉਹਨਾਂ ਤੋਂ ਲੈ ਜਾਓ, ਬਾਕੀ ਤੁਸੀਂ ਆਪ ਹੀ ਤੁਹਾਨੂੰ ਸਮਝ ਆ ਜਾਊਗਾ ਵੀ ਇਹਨਾਂ ਦੇ ਰੇਟ ਕਿਵੇਂ ਦੇ ਨੇ।
ਹਾਂ ਹੂੰ
ਅੱਛਾ, ਇੱਕ ਨਾ ਅਸੀਂ ਬਹੁਤ ਸੁਣਦੇ ਆ ਯਾਰ, ਮੈਂ ਵੀਡੀਓ ਦੇਖਦਾ ਰਹਿਣਾ, ਕਹਿੰਦੇ ਆਈਪੀ ਕੈਮਰੇ ਹੁੰਦੇ ਨੇ, ਇੱਕ ਐਨਾਲੋਗ ਕੈਮਰੇ ਹੁੰਦੇ ਨੇ, ਇਹ ਕੀ ਫਰਕ ਹੁੰਦਾ ਇਹਨਾਂ 'ਚ? ਦੇਖੋ
ਜੀ, ਜਿਹੜੇ ਐਨਾਲੋਗ ਕੈਮਰੇ ਹੁੰਦੇ ਉਹ ਹੈਗੀ ਹੈ ਟੈਕਨੋਲੋਜੀ ਇੱਕ ਤਰ੍ਹਾਂ ਦੀ ਪੁਰਾਣੀ, ਜਿਹੜੀ ਬੇਸਿਕ ਸਟਾਰਟਿੰਗ ਹੋਈ ਸੀ, ਠੀਕ ਹੈ ਨਾ।
ਠੀਕ ਹੈ,
ਹੁਣ ਦੀ ਜਿਹੜੀ ਜਿਹੜੀ ਟੈਕਨੋਲੋਜੀ ਚੱਲਦੀ ਉਹ ਆਈਪੀ ਬੇਸ ਤੇ ਚੱਲਦੀ ਹੈ, ਠੀਕ ਹੈ ਨਾ, ਜਿਹੜੀ ਨੈਟਵਰਕ ਇਥਿੰਗ ਤੇ ਚੱਲਦੀ।
ਆਈਪੀ ਚੱਲਦੀ ਆ, ਠੀਕ ਹੈ।
ਔਰ ਹੁਣ ਤੁਸੀਂ ਇਹ ਜਿਹੜੀ ਕੁਆਲਿਟੀ ਵੀ ਦੇਖ ਰਹੇ ਹੋ, ਇਹ ਆਈਪੀ ਕੈਮਰਿਆਂ ਦੀ ਹੈ।
ਆਈਪੀ ਕੈਮਰਿਆਂ ਦੀ ਕੁਆਲਿਟੀ ਆ ਦੇਖੋ ਜੀ, ਤੁਸੀਂ ਕੱਲਾ ਕੱਲਾ ਬੰਦਾ ਆਇਡੈਂਟੀਫਾਈ ਕਰ ਸਕਦੇ ਹੋ।
ਹਾਂਜੀ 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 ਹਾਂਜੀ, ਜੇ ਕੁਆਲਿਟੀ ਜਾਏ ਆਈਪੀ 'ਚ ਜਾਣਾ ਚਾਹੀਦਾ, ਉਹ ਸਸਤਾ ਜਿਹਾ ਪੈ ਜਾਂਦਾ ਔਰ ਉਹਦੇ ਵਿੱਚ ਮੇਨਟੇਨੈਂਸ ਬਹੁਤ ਹੁੰਦੀ ਹੈ।
ਅੱਛਾ, ਮਤਲਬ ਜੇ ਤਾਂ ਕੁਆਲਿਟੀ ਚਾਹੀਦੀ ਆ, ਠੀਕ ਹੈ, ਤਾਂ ਫਿਰ ਤਾਂ ਤੁਹਾਨੂੰ ਆਈਪੀ 'ਚ ਜਾਣਾ ਚਾਹੀਦਾ, ਅਦਰਵਾਈਜ਼ ਐਨਾਲੋਗ ਫਿਰ ਥੋੜਾ ਜਿਹਾ ਸਸਤਾ ਵੀ ਪੈਂਦਾ ਹੋਊਗਾ।
ਯਾਨੀ ਇਹ ਕਹਿਣ ਦਾ ਮਤਲਬ ਸਾਲ ਦੇ ਵਿੱਚ ਤੁਹਾਨੂੰ ਦਿੱਕਤ ਆਉਣੀ ਸਟਾਰਟ ਹੋ, ਸਾਲ ਤੋਂ ਬਾਅਦ ਵੀ ਕੀ ਆ ਦਿੱਕਤ ਆਉਣੀ ਸਟਾਰਟ ਹੋ ਜਾਂਦੀ ਹੈ। ਹੁਣ ਜਿਹੜੇ ਆਈਪੀ ਆ ਉਹ ਕਿਹੜਾ ਇੱਕ ਵਾਰੀ ਲਾਤਾ, ਉਸ ਤੋਂ ਬਾਅਦ ਮੇਨਟੇਨ ਨਾ ਬਰਾਬਰ ਹੁੰਦੀ।
ਤਾਂ ਦੀ ਅਗਰ ਗੱਲ ਕਰ ਲਈਏ, ਜਿਵੇਂ ਚਾਰ ਕੈਮਰਿਆਂ ਦਾ ਸੈਟਅਪ ਲਾਉਣਾ, ਕਿੱਥੋਂ ਕਿੱਥੋਂ ਰੇਂਜ ਸਟਾਰਟ ਹੋ ਜਾਂਦੀ ਆ?
ਦੇਖੋ ਜੀ, ਜਿਹੜੀ ਆਪਣੇ ਲਵੇ ਰੇਂਜ ਜਿਹੜੀ ਸਟਾਰਟ ਹੋ ਜਾਂਦੀ ਹੈ ਚਾਰ ਕੈਮਰੇ ਦਸ ਹਜ਼ਾਰ ਤੋਂ ਸਟਾਰਟਿੰਗ ਹੈ।
ਠੀਕ ਹੈ,
ਹਾਂ, ਜੇ ਆਪਣੇ ਬੇਸਿਕ ਐਨਾਲੋਗ ਚ ਲਵਾਉਣੇ ਨੇ। ਔਰ ਜਿਹੜੀ ਆਈਪੀ ਦੀ ਆ ਉਹ ਸੋਲਾਂ ਸਤਾਰਾਂ ਹਜ਼ਾਰ ਤੋਂ ਸਟਾਰਟਿੰਗ ਹੋ ਜਾਂਦੀ।
ਠੀਕ ਹੈ, ਉਹ ਸੋਲਾਂ ਸਤਾਰਾਂ ਹਜ਼ਾਰ ਤੋਂ ਸਟਾਰਟ,
ਹਾਂ, ਜਿਹੜੀ ਆਈਪੀ ਦੇ ਬੈਸਟ ਕੁਆਲਿਟੀ ਦੇ ਵਿੱਚ ਨੇ। ਬਾਕੀ ਇਹ ਤੋਂ ਥੱਲੇ ਤਾਂ ਮੈਂ ਕਹਿੰਦਾ ਜਿਹੜੇ ਮਰਜ਼ੀ ਲੈ ਲਓ, ਉਹ ਚੀਜ਼ ਦਾ ਕੋਈ ਫਾਇਦਾ ਨਹੀਂ ਹੈਗਾ।
ਮਤਲਬ ਉਹ ਤੁਸੀਂ ਆਪ ਹੀ ਰეკਮੈਂਡ ਕਰ ਦਿੰਦੇ ਹੋ ਬੰਦੇ ਨੂੰ ਕੁਆਲਿਟੀ ਦੇ ਹਿਸਾਬ ਨਾਲ।
ਹਾਂ, ਰੈਕਮੈਂਡ ਕਰ ਸਕਦੇ ਹਾਂ ਕੁਆਲਿਟੀ ਐਸਾ। ਬਾਕੀ ਕੁਆਲਿਟੀ ਹਰ ਚੀਜ਼ ਆਪਾਂ ਆਇਡੈਂਟੀਫਾਈ ਕਰਾ ਕੇ, ਯਾਨੀ ਕਿ ਫਿਰ ਬੰਦੇ ਇੰਸਟਾਲੇਸ਼ਨ ਕਰਦੇ ਹਾਂ, ਉਹ ਬੰਦੇ ਨੂੰ ਪੂਰਾ ਸਰਟੀਫਾਈ ਕਰਕੇ ਉਸ ਤੋਂ ਬਾਅਦ ਹੀ ਆਪਣਾ ਕੰਮ ਚੱਲ।
ਮਤਲਬ ਇਹ ਕਹਿੰਦੇ ਵੀ ਅਸੀਂ ਪਹਿਲਾਂ ਜਿਵੇਂ ਮੰਨ ਲਓ ਤੁਸੀਂ ਕੈਮਰੇ ਲਵਾਉਣੇ ਨੇ, ਤੁਸੀਂ ਇਹਨਾਂ ਨੂੰ ਕਾਲ ਕਰੋਗੇ, ਇਹ ਵਿਜ਼ਿਟ ਕਰਨਗੇ, ਵਿਜ਼ਿਟ ਕਰਕੇ ਦੇਖਣਗੇ, ਜਿਹੜੇ ਕੈਮਰੇ ਤੁਹਾਨੂੰ ਚਾਹੀਦੇ ਹੋਣਗੇ ਤੁਹਾਡੀ ਜ਼ਰੂਰਤ ਦੇ ਹਿਸਾਬ ਨਾਲ ਉਹ ਕੈਮਰੇ ਫਿਰ ਰეკਮੈਂਡ ਕਰਨਗੇ।
ਹਾਂ ਹੂੰ ਹਾਂ ਹਾਂ
ਠੀਕ ਹੈ ਬਾਈ, ਬੰਦਾ ਮੇਰੇ ਵਰਗਾ ਹੁੰਦਾ ਯਾਰ ਵੀ ਮੈਨੂੰ ਇੱਕੇ ਕੈਮਰਾ ਚਾਹੀਦਾ ਘਰੇ, ਵੀ ਮੈਂ ਐਡਾ ਸੈਟਅਪ ਕੀ ਕਰਨਾ, ਉਹ ਕਿੰਨੇ ਕੁ ਤੋਂ ਰੇਟ ਸਟਾਰਟ ਹੋ ਜਾਂਦਾ?
ਜੀ ਜੀ। ਉਹ ਉਹਨੇ ਦੇਖੋ ਰੇਟ ਸਟਾਰਟਿੰਗ ਵਾਲੀ ਦਾ ਐਂ ਤਾਂ ਆਪਣੇ ਲਵੇ ਮੰਨ ਕੇ ਚੱਲੋ ਸਾਢੇ ਅੱਠ ਸੌ ਰੁਪਏ ਤੋਂ ਕੈਮਰਾ ਵੀ ਇੱਕ ਸਟਾਰਟ ਹੋ ਜਾਂਦਾ, ਜਿਵੇਂ ਕਿ ਛੋਟਾ ਵਾਈਫਾਈ ਵਾਲਾ ਕੈਮਰਾ ਰਹਿ ਜਾਂਦਾ, ਠੀਕ ਹੈ ਨਾ ਜੀ।
ਅੱਛਾ, ਮਤਲਬ ਇਹ ਇੰਸਟਾਲ ਕਰ ਲੈਣਾ ਸਾਢੇ ਅੱਠ ਸੌ ਰੁਪਏ 'ਚ।
ਹਾਂ, ਸਾਢੇ ਅੱਠ ਸੌ ਰੁਪਏ ਤੋਂ ਕੈਮਰਾ ਸਟਾਰਟ ਆਪਣੇ ਲਵੇ ਵਾਈਫਾਈ ਵਾਲਾ।
ਕੀ ਬਾਤ ਹੈ, ਕੀ ਬਾਤ ਹੈ।
ਉਸ ਤੋਂ ਬਾਅਦ ਇਹ ਘੁੰਮਦਾ ਵੀ ਹੈ, ਪਲੱਸ ਇਹਦੇ ਵਿੱਚ ਕਲਰ ਨਾਈਟ ਵਿਜ਼ਨ ਵੀ ਹੈ, ਨਾਈਟ ਵਿਜ਼ਨ ਟੂ ਵੇ ਟੋਕ ਵੀ ਹੈ।
ਅੱਛਾ, ਇਹ ਘੁੰਮਦਾ ਵੀ ਆ, ਕਲਰ ਨਾਈਟ ਵਿਜ਼ਨ ਵੀ ਆ, ਘੁੰਮਦਾ ਵੀ ਆ, ਚੈੱਕ ਕਰ ਲਓ।
ਹਾਂਜੀ ਹਾਂ, ਮੋਬਾਈਲ 'ਚ ਚੱਲੂਗਾ, ਠੀਕ ਹੈ, ਵਾਈਫਾਈ ਕੰਟੈਕਟ ਹੋ ਗਏ, ਠੀਕ ਹੈ।
ਅੱਛਾ, ਮਤਲਬ ਮੋਬਾਈਲ ਦੇ ਵਿੱਚ ਚੱਲੂਗਾ ਇਹ ਕੈਮਰਾ।
ਉਸ ਤੋਂ ਬਾਅਦ ਫਿਰ ਆਪਣੇ ਲਵੇ ਸੀਪੀ ਪਲੱਸ ਆ ਜਾਂਦਾ, ਵਿਊ ਵਿਜ਼ਨ ਦੇ ਆ ਜਾਂਦੇ, ਔਰ ਆਪਣੇ ਲਵੇ ਪਲੱਸ ਇੱਕ ਵਿਊ ਵਿਜ਼ਨ ਦਾ ਜਿਵੇਂ ਕਿ ਆਹ ਮਾਡਲ ਆ ਗਿਆ।
ਠੀਕ ਹੈ,
ਕਈ ਵਾਰੀ ਐਂ ਹੁੰਦਾ ਕਿ ਆਪਾਂ ਨੂੰ ਦੋ ਕੈਮਰੇ ਰਿਕੁਆਇਰਮੈਂਟ ਹੁੰਦੀ ਹੈ ਕਿ ਕਿ ਆਪਣੇ ਲਵੇ ਨਹੀਂ ਜ਼ਿਆਦਾ ਬਜਟ ਹੁੰਦਾ ਹੈ, ਤਾਂ ਉਹਦੇ ਬੇਸ ਤੇ ਆਪਣੇ ਲਵੇ ਆਹ ਆ ਜਾਂਦਾ, ਆਪਣੇ ਡਿਊ ਲੈਂਸ ਦੇ ਵਿੱਚ ਕੈਮਰਾ ਆ ਜਾਂਦਾ, ਜੋ ਕਿ ਵਿਊ ਵਿਜ਼ਨ ਕੰਪਨੀ ਦਾ ਵਨ ਈਅਰ ਦੀ ਫੁੱਲ ਵਾਰੰਟੀ ਰਹਿੰਦੀ ਹੈ ਇਹਦੀ।
ਠੀਕ ਹੈ, ਮਤਲਬ ਇਹਦੇ ਫਿਰ ਜਿਹੜੇ ਦੋ ਕੈਮਰੇ ਆ ਗਏ ਇਹਦੇ ਵਿੱਚ ਹੈ, ਤੇ ਇਹਨਾਂ ਦੋ ਕੈਮਰਿਆਂ ਦਾ ਫਾਇਦਾ?
ਹਾਂਜੀ ਹਾਂ, ਇਹ ਨਾ ਦੋ ਦੇਖੋ, ਇੱਕ ਇੱਕ ਕੈਮਰਾ ਜਿਵੇਂ ਮੋਸਟਲੀ ਆਪਣਾ ਜੇ ਆਪਾਂ ਦੂਸਰੀ ਲੋਕੇਸ਼ਨ ਤੇ ਦੇਖਣਾ ਤਾਂ ਸਿੱਧਾ ਡਾਇਰੈਕਟ ਦੇਖ ਸਕਦੇ ਹਾਂ, ਦੂਸਰਾ ਕੈਮਰਾ ਜਿੱਧਰੋਂ ਮਰਜ਼ੀ ਆਪਾਂ ਘੁਮਾ ਕੇ ਦੇਖ ਸਕਦੇ ਹਾਂ।
ਬੱਲੇ ਬੱਲੇ ਬੱਲੇ, ਮਤਲਬ ਟੂ ਇਨ ਵਨ ਕਰਤਾ ਡਾਇਰੈਕਟ।
ਹਾਂਜੀ
ਜਿਵੇਂ ਹੁਣ ਆਪਾਂ ਤਿੰਨ ਸੌ ਸੱਠ ਇੱਧਰ ਨੂੰ ਘੁਮਾਤਾ ਤਾਂ ਆਹ ਵਿਊ ਬਲੌਕ ਹੋ ਜਾਂਦਾ, ਇਹਦੇ 'ਚ ਡਾਇਰੈਕਟ ਵਿਊ ਤਾਂ ਆਊਗਾ ਹੀ ਆਊਗਾ, ਇਹਨੇ ਮੂਵ ਕਰਦੇ ਰਹਿਣਾ।
ਜੀ ਜੀ ਹਾਂ ਹਾਂ,
ਤੇ ਦੀਵਾਲੀ ਦੇ ਮੌਕੇ ਕਹਿੰਦੇ ਵਾਈਫਾਈ ਤਾਂ ਫ੍ਰੀ ਲਾ ਹੀ ਰਹੇ ਨੇ, ਉਹਦੇ ਨਾਲ ਨਾਲ ਅਗਰ ਤੁਸੀਂ ਵੀਡੀਓ ਸ਼ੇਅਰ ਕਰਕੇ ਇਹਨਾਂ ਦੇ ਪੇਜ ਨੂੰ ਫੋਲੋ ਕਰਕੇ Malerkotla Live ਨੂੰ ਫੋਲੋ ਕਰਕੇ ਆਉਂਦੇ ਹੋ ਤਾਂ ਇੱਕ ਹੋਰ ਆਫਰ ਹੈ, ਉਹ ਕੀ ਆ ਬਾਈ?
ਉਹ ਆਫਰ ਇਹ ਆਈ, ਜਿਹੜੀ ਤੁਸੀਂ ਮਾਰਕੀਟ ਦੇ ਵਿੱਚੋਂ ਪੰਜ ਹਜ਼ਾਰ ਰੁਪਏ ਦੀ ਐਲ ਈ ਡੀ ਰਹਿੰਦੀ ਹੈ ਜੋ ਕਿ ਕੈਮਰਿਆਂ ਨਾਲ ਅਟੈਚ ਹੁੰਦੀ ਹੈ, ਉਹ ਤੁਸੀਂ ਆਪਣੇ ਤੋਂ ਹਾਫ ਰੇਟ ਦੇ ਵਿੱਚ ਲੈ ਕੇ ਜਾ ਸਕਦੇ ਹੋ, ਯਾਨੀ ਕਿ ਪੱਚੀ ਸੌ ਰੁਪਏ ਵਿੱਚ ਤੁਸੀਂ ਉਹ ਲੈ ਕੇ ਜਾ ਸਕਦੇ ਹੋ।
ਪੱਚੀ ਸੌ ਰੁਪਏ, ਮਤਲਬ ਜਿਹੜਾ ਸੈਟਅਪ ਤੁਸੀਂ ਲਵਾਉਣਾ ਉਹਦੇ 'ਚ ਪੱਚੀ ਸੌ ਰੁਪਏ ਹੋਰ ਪਾਓ, ਮਤਲਬ ਵਧੀਆ ਐਲਈਡੀ ਗਾਰੰਟੀ ਵਾਲੀ ਤੁਸੀਂ ਆਪਣੇ ਘਰ ਲਾ ਕੇ ਜਾ ਸਕਦੇ ਹੋ।
ਹਾਂਜੀ ਹਾਂ ਹਾਂ
ਕਿੰਨੇ 'ਚ? ਸਿਰਫ ਪੱਚੀ ਸੌ ਰੁਪਏ ਦੇ। ਤੇ ਜੇਕਰ ਬਾਈ ਇੰਸਟਾਲੇਸ਼ਨ ਦੀ ਗੱਲ ਕਰ ਲਈਏ, ਮਤਲਬ ਕਿੰਨੇ ਏਰੀਆ ਤੱਕ ਮਲੇਰਕੋਟਲਾ ਦੇ ਰੇਡੀਅਸ 'ਚ ਆਪਾਂ ਇੰਸਟਾਲੇਸ਼ਨ ਕਰਦੇ ਹਾਂ?
ਤੁਸੀਂ ਮੰਨ ਕੇ ਚੱਲੋ ਪੰਜਾਹ ਤੋਂ ਜਾਂ ਸੌ ਦੇ ਕਿਲੋਮੀਟਰ ਏਰੀਆ ਦੇ ਵਿੱਚ ਆਪਾਂ ਈਜ਼ੀਲੀ ਕਰਾ ਦਿੰਦੇ ਹਾਂ ਇੰਸਟਾਲੇਸ਼ਨ।
ਠੀਕ ਹੈ, ਮਤਲਬ ਜਿਵੇਂ ਅੱਜ ਆਰਡਰ ਆਇਆ ਤਾਂ ਨੈਕਸਟ ਡੇ ਆਰਡਰ ਕਰਾ ਦੋਗੇ।
ਹਾਂਜੀ, ਦਾ ਨੈਕਸਟ ਡੇ ਆਪਾਂ ਕਰਾ ਦਾਂਗੇ ਉਹਨਾਂ ਦੀ ਇੰਸਟਾਲੇਸ਼ਨ।
ਠੀਕ ਹੈ, ਤੇ ਜੇਕਰ ਉਦੋਂ ਬਾਅਦ ਦਾ ਆਰਡਰ ਆ ਜਾਵੇ?
ਹਾਂਜੀ, ਉਦੋਂ ਬਾਅਦ ਵੀ ਐ ਹੁੰਦਾ, ਫਿਰ ਆਪਣਾ ਡਿਲੀਵਰੀ ਵਾਲਾ ਹੁੰਦਾ, ਯਾਨੀ ਕਿ ਕਹਿਣ ਦਾ ਮਤਲਬ ਆਪਾਂ ਇੱਕ ਪੈਕੇਜ ਬਣਾ ਕੇ ਉਹਨਾਂ ਦੀ ਡਿਲੀਵਰੀ ਕਰ ਦਿੰਦੇ ਹਾਂ, ਉਹ ਆਲ ਓਵਰ ਇੰਡੀਆ ਜਿੱਥੇ ਮਰਜ਼ੀ ਉਹ ਆਹ ਜਿੱਥੇ ਕਰਾ ਸਕਦੇ ਨੇ।
ਜਿੱਥੇ ਮਰਜ਼ੀ ਕਰਵਾ ਸਕਦੇ ਹੋ। ਠੀਕ ਹੈ, ਮਤਲਬ ਬਾਕੀ ਕੈਮਰੇ ਜਿਹੜੇ ਖੁਦ ਵੀ ਮੈਨੂਫੈਕਚਰ ਕਰਵਾਉਂਦੇ ਨੇ ਤੇ ਆਪਣੇ ਕੈਮਰੇ ਵੀ ਲਾਉਂਦੇ ਨੇ, ਉਹਨਾਂ ਦੀ ਕੁਆਲਿਟੀ ਵੀ ਬਹੁਤ ਅੱਛੀ ਆ।
ਜੀ ਜੀ ਜੀ।
ਠੀਕ ਹੈ ਜੀ, ਤੇ ਬਾਕੀ ਹੁਣ C C T V ਕੈਮਰਿਆਂ ਨੂੰ ਲੈ ਕੇ ਮੈਨੂੰ ਲੱਗਦਾ ਜਿਹੜੀ ਵੀ ਤੁਹਾਡੀ ਰਿਕੁਆਇਰਮੈਂਟ ਸੀ ਉਹ ਪੂਰੀ ਹੋ ਜਾਊਗੀ ਇੱਥੇ ਆ ਕੇ। ਬਾਕੀ ਅਗਰ ਤੁਹਾਡੇ ਮਨ 'ਚ ਬਾਕੀ ਵੈਸੇ ਕੋਈ ਕੁਐਸਚਨ ਹੈ ਤਾਂ ਉਹ ਵੀ ਜ਼ਰੂਰ ਤੁਸੀਂ ਕਮੈਂਟ ਬਾਕਸ 'ਚ ਪੁੱਛ ਸਕਦੇ ਹੋ। ਤੇ ਬਾਈ ਜਿਹੜਾ ਆਪਣਾ ਕੋਈ ਪੇਜ ਵਗੈਰਾ ਹੈਗਾ ਜਿੱਥੇ ਲੋਕ ਤੁਹਾਨੂੰ ਫੋਲੋ ਕਰ ਸਕਣ?
ਆਪਣਾ ਡਾਇਨਾਮਿਕ C C T V ਛੇ ਦੇ ਨਾਮ ਤੇ ਆਪਣਾ ਪੇਜ ਹੈ, ਉੱਤੇ ਜਾ ਕੇ ਤੁਸੀਂ ਆਪਾਂ ਨੂੰ ਫੋਲੋ ਕਰ ਸਕਦੇ ਹੋ। ਬਾਕੀ ਉੱਤੇ ਆਪਣਾ ਕੰਮ ਵੀ ਜਾ ਕੇ ਵਿਜ਼ਿਟ ਕਰਕੇ ਇੱਕ ਵਾਰੀ ਦੇਖ ਸਕਦੇ ਹੋ।
ਹਾਂ, ਉੱਥੇ ਤੁਸੀਂ ਕੰਮ ਦੇਖ ਸਕਦੇ ਹੋ। ਸਰਵਿਸ ਜਿਹੜੀ ਹੈ ਅਸੀਂ ਵੀ ਇੱਕ ਦੋ ਜਗ੍ਹਾ ਕਰਵਾਏ ਨੇ, ਬਹੁਤ ਅੱਛੀ ਸਰਵਿਸ ਹੈ, ਕੁਆਲਿਟੀ ਵੀ ਬਹੁਤ ਅੱਛੀ ਹੁੰਦੀ ਹੈ ਕੈਮਰਿਆਂ ਦੀ।
ਜੀ ਜੀ
ਮਤਲਬ ਜਿਹੜੇ ਰੇਟ 'ਚ ਬਾਹਰੋਂ ਤੁਹਾਨੂੰ ਧੁੰਦਲੇ ਜਿਹੇ ਕੈਮਰੇ ਲੱਗਣੇ ਨੇ, ਉਰੇ ਬਿਲਕੁਲ ਸਾਫ਼ ਕੁਆਲਿਟੀ ਵਾਲੇ, ਜਿਵੇਂ ਬਾਈ ਉਹਨਾਂ ਨੇ ਡਿਸਪਲੇ ਚਲਾਈ ਵੀ ਹੋਈ ਆ, ਇਸ ਤਰ੍ਹਾਂ ਦੇ ਕੈਮਰੇ ਤੁਹਾਡੇ ਕੋਲੇ ਲੱਗ ਜਾਣੇ ਨੇ।
ਜੀ।
ਤੇ ਜੇਕਰ ਤੁਸੀਂ ਵੀ ਚਾਹੁੰਦੇ ਹੋ ਇਸ ਦੀਵਾਲੀ ਆਪਣੇ ਆਪ ਨੂੰ ਸੇਫ ਕਰਨਾ, ਆਪਣੇ ਘਰਾਂ ਨੂੰ ਸੇਫ ਕਰਨਾ, ਤਾਂ ਜ਼ਰੂਰ ਇਹਨਾਂ ਕੋਲੇ ਆਓ, ਆ ਕੇ ਆਪਣੇ ਜਿਹੜੇ ਫਾਇਦੇ ਨੇ, ਜਿਵੇਂ ਹੁਣ ਵਾਈਫਾਈ ਆ ਜਿਹੜਾ ਤੁਹਾਨੂੰ Jio ਦਾ, ਉਹ ਬਿਲਕੁਲ ਫ੍ਰੀ ਮਿਲ ਰਿਹਾ, ਰੇਟ ਵੀ ਘਟੇ ਹੋਏ ਨੇ। ਜ਼ਰੂਰ ਇਹਨਾਂ ਕੋਲੇ ਆਓ, ਇਹਨਾਂ ਤੋਂ ਸਲਾਹ ਲਓ, ਕੋਟੇਸ਼ਨ ਲਓ। ਬਾਕੀ ਲਵਾਉਣੇ ਤੁਸੀਂ, ਕਿਉਂਕਿ ਉਸ ਤੋਂ ਬਾਅਦ ਲਵਾਉਣੇ ਫਿਰ ਤੁਸੀਂ ਇਹਨਾਂ ਤੋਂ ਹੀ ਨੇ। ਗਲਤ ਹੋ ਗਿਆ, ਗਲਤ ਹੋ ਗਿਆ।